ਮਿਲਦੀਆਂ ਹੋਣ ਸਿਫਟੇ ਰਾਜਨੀਤਿਕਾਂ ਨੂੰ ਵੀ ਸੁਨਹਿਰੀ ਤਾਜੀ ਲੋਕੀ ਨੇ ਪ੍ਰਾਪਤ ਕੀਤੀ ਚਕਾਵਾ ਕੀਤੀ ਉਹ ਵੀ ਮੋਬਾਈਲ ਦੀ ਆਖਰੀ ਗੱਲ ਬੰਦ ਕਰਵਾਉਣ ਤੋਂ ਪਹਿਲਾਂ ਤੇ ਪ੍ਰਾਪਤੀ ਸੀ ਜੇ ਹੋਰ ਬੜੀ ਜੀ ਬੜੀ ਸੀ ਕਿ ਕਿ ਤੁਹਾਨੂੰ ਜੀਠਿਆ ਸਾਹਿਬ ਦੀ ਮੈਮਰੀ ਬੜੀ ਛੋਟੀ ਹੈ ਬਾਦਲ ਸਾਹਿਬ ਤੇ ਅਮਰੀਕਾ ਜਾ ਕੇ ਵੀ ਇਲਾਜ ਕਰਵਾ ਸਕਦੇ ਆ ਬਤੌਰ ਮੁੱਖ ਮੰਤਰੀ ਤੇ ਜੇ ਮਾਨ ਸਾਹਿਬ ਨੂੰ ਤਕਲੀਫ ਹੋ ਗਈ ਤੇ ਇਲਾਜ ਕਰਾ ਰਿਹਾ ਮੈਨੂੰ ਲੱਗਦਾ ਹੈ ਵੀ ਪੰਜਾਬ 'ਚ ਧਾਰਨਾ ਨਹੀਂ ਹੈ ਕਿ ਦੁਸ਼ਮਣ ਤੇ ਵੀ ਕੋਈ ਪ੍ਰੋਬਲਮ ਆ ਜੇ ਤਾਂ ਲੋਕ ਖੁਸ਼ ਨਹੀਂ ਹੁੰਦੇ ਤੇ ਮਜੀਠੀਆ ਸਾਹਿਬ ਦਾ ਕੀ ਇਹ ਸੋਚ ਹੈ ਬਹੁਤ ਹੱਦ ਤਰਜੀ ਦੀ ਘਟੀਆ ਔਰ ਮਾੜੀ ਸੋਚ ਹੈ ਬਾਕੀ ਮਾਨਜੋਗ ਮੁੱਖ ਮੰਤਰੀ ਜੀ ਦੀ ਸ਼ਹਿਰ ਨੂੰ ਲੈ ਕੇ ਕੱਲ ਵੀ ਬੁਲੇਟਿਨ ਜਿਹੜਾ ਹੈ ਇਸ ਡਿਪਾਰਟਮੈਂਟ ਨੇ ਜਾਰੀ ਕੀਤਾ ਸੀ ਕੋਈ ਫਿਕਰ ਵਾਲੀ ਗੱਲ ਨਹੀਂ ਔਰ ਜੋ ਡਾਕਟਰਾਂ ਦੀ ਸਲਾਹ ਦੇ ਹਿਸਾਬ ਨਾਲ ਜੋ ਇਲਾਜ ਉਹਨਾਂ ਦਾ ਚੱਲ ਰਿਹਾ ਉਹ ਬੜੇ ਵਧੀਆ ਹਲਾ ਭਗਵੰਤ ਮਾਨ ਦੀ ਦੀ ਸਰਕਾਰ ਨੇ ਪਿਛਲੇ ਤਕਰੀਬਨ 2.5 ਸਾਲਾਂ ਚ 45708 ਸਰਕਾਰੀ ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ ਇਸ ਖਾਸ ਗੱਲ ਜਿਹੜੀ ਹੈ ਉਹ ਇਹ ਆ ਕੋਈ ਇੱਕ ਬੰਦਾ not a single person ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ ਕੋਈ ਭਾਈ ਭਤੀਜਾਵਾਦ ਹੋਇਆ ਕੋਈ ਸ਼ਿਫਾਰਿਸ਼ ਗੋਣੀ ਪਈ ਕਿਸੇ ਲੀਡਰ ਦੇ ਕਹਿਣ ਤੇ ਨਹੀਂ 45708 ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ ਕਾਬਲੀਅਤ ਤੇ ਦਿੱਤੀਆਂ ਨੌਜਵਾਨਾਂ ਦੇ ਭਵਿੱਖ ਨੂੰ ਸਵਾਰਨ ਲਈ ਦਿੱਤੀਆਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ ਬ੍ਰੇਨ ਡレイン ਰੋਕਣ ਵਾਸਤੇ ਦਿੱਤੀਆਂ ਔਰ ਉਹਦੇ ਚ ਵੀ ਅਸੀਂ ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼ ਤੇ 11709 ਨੌਕਰੀਆਂ ਸੀ ਐਜੂਕੇਸ਼ਨ ਸਕੂਲ ਐਜੂਕੇਸ਼ਨ ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਇਹ ਪੰਜਾਬ 'ਚ ਇਹ ਗੱਲ ਚੱਲਦੀ ਸੀ ਵੀ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਉਹ ਦੁਬਾਰਾ ਕਦੀ ਜਿੱਤਦਾ ਨਹੀਂ ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ। ਔਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 11708 11709 ਨੌਕਰੀਆਂ ਸਕੂਲ এডਿਕੇਸ਼ਨ ਤੇ 8925 ਜਗੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਮ ਆਦਮੀ ਪਾਰਟੀ ਸਰਕਾਰ ਉਹ ਹੋਮ ਅਫੀਅਰਸ ਡਿਪਾਰਟਮੈਂਟ ਦੀ 8900 ਤੇ ਨਾਲ ਨਾਲ ਵੱਡੀ ਵੱਡੇ ਜਿਹੜੇ ਫਿਕਰ ਮੈਂ ਦੱਸਾਂ ਲੋਕਲ ਬਾਡੀ ਜਿਹੜੀ ਹੈ ਉਹਦੇ ਚ 4870 ਤਕਰੀਬਨ 5000 ਨੌکریاں ਭਗਵੰਤ ਮਾਨ ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ ਇਹਦੇ ਨਾਲ ਨਾਲ 4953 ਪਾਵਰ ਡਿਪਾਰਟਮੈਂਟ ਜਿਹੜਾ ਸਾਡਾ ਇਲੈਕ੍ਰਿਸਿਟੀ ਡਿਪਾਰਟਮੈਂਟ ਹੈ ਉਹਦੇ ਚ ਤਕਰੀਬਨ 5000 ਨੌکریاں ਦਿੱਤੀਆਂ ਇਸ ਤੋਂ ਇਲਾਵਾ ਐਗਰੀਕਲਚਰ 692 ਐਨੀਮਲ ਹਸਬੈਂਟ 998 1234 ਕੋਆਪਰੇਟਿਵ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਹੈ ਉੱਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਢਾਈ ਸਾਲਾਂ ਚ ਨੌਜਵਾਨਾਂ ਨੂੰ ਕਾਬਲੀਅਤ ਤੇ ਨੌਕਰੀ ਦਿੱਤੀਆਂ ਇਹ ਗੱਲ ਜ਼ਰੂਰ ਮੈਂਸ਼ਨ ਕਰਨ ਵਾਲੀ ਹੈ ਗਵਰਨੈਂਸ ਰਿਫਾਰਮ ਚ ਪਬਲਿਕ ਗ੍ਰੀਵੈਂਸ ਜਿਹੜੀਆਂ ਇਸ ਤੋਂ ਇਲਾਵਾ ਹੈਲਥ ਸੈਕਟਰ ਜਿਹੜਾ ਬੜਾ ਇੰਪੋਰਟੈਂਟ ਹੈ ਜਿਹਦੇ ਚ ਮਾਨ ਸਾਹਿਬ ਦੀ ਸਰਕਾਰ ਆਵਾਦੀ ਪਾਰਟੀ ਦੇ ਏਜੰਡੇ ਤੇ ਰਿਹਾ ਦਿੱਲੀ ਚਾਹੇ ਮਾਨ ਜੋ ਗਰਵਿੰਦ ਕੀਤਰੀਵਾਲ ਜੀ ਦੀ ਸਰਕਾਰ ਹੋਵੇ ਚਾਹੇ ਪੰਜਾਬ ਚ ਭਗਵੰਤ ਮਾਨ ਜੀ ਦੀ ਸਰਕਾਰ ਹੈ ਹੈਲਥ ਔਰ ਐਜੂਕੇਸ਼ਨ ਨੂੰ ਅਸੀਂ ਪ੍ਰਾਇੋਰਟੀ ਤੇ ਪ੍ਰਾਇਮਰੀ ਏਜੰਡਾ ਬਣਾ ਕੇ ਚੱਲਨੇ ਹੈਲਥ ਐਂਡ ਫੈਮਿਲੀ ਵੈਲਫੇਅਰ ਚ 1300 ਸੌਰੀ 1369 ਨੌਕਰੀਆਂ ਸਰਕਾਰੀ ਜਿਹੜੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀਆਂ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜੀ ਜੇਅਰ ਡਿਪਾਰਟਮੈਂਟ ਹੈ ਸਾਡਾ ਉਹਦੇ ਚ 909 ਤੇ ਪਬਲਿਕ ਵਰਕਸ 564 ਇੱਕ ਹੋਰ ਰੈਵਨਿਊ ਡਿਪਾਰਟਮੈਂਟ ਚ ਵੀ ਜਿਹੜਾ ਬੜਾ ਇੰਪੋਰਟੈਂਟ ਹੈ 2220 ਨੌਜਵਾਨਾਂ ਨੂੰ ਰਿਕਰੂਟਮੈਂਟ ਜਿਹੜੀ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀ ਆ ਵਾਟਰ ਰਿਸੋਰਸ 1779 ਤਕਰੀਬਨ 1800 ਨੌਕਰੀਆਂ ਜਿਹੜੀਆਂ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ ਐਰੋ ਪਿਛਲੀ 24 ਤਰੀਕ ਨੂੰ 586 ਜਿਹੜੀਆਂ ਹੈਲਥ ਐਂਡ ਫੈਮਿਲੀ ਵੈਲਫੇਅਰ ਚ ਨਵੇਂ ਜਿਹੜੇ ਕਾਡ ਲਾਸਟ ਟਾਈਮ ਮੁੱਖ ਮੰਤਰੀ ਜੀ ਨੇ ਨਵੇਂ ਬੱਚਿਆਂ ਨੂੰ ਰਿਕਰੂਟਮੈਂਟ ਦੇ ਵੰਡੇ ਆ ਅਪੁਆਇੰਟਮੈਂਟਸ ਲੈਟਰ ਤੋਂ ਟੋਟਲ 45708 ਔਰ ਇਹਦੇ ਚ ਜਦੋਂ ਅਸੀਂ ਪਿਛਲੇ ਇਲੈਕਸ਼ਨ ਚ ਵੀ ਗਏ ਸੀ ਲੋਕ ਸਭਾ ਦੀਆਂ ਚੋਣਾਂ ਚ ਉਹਦੇ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਸੀ ਪਿੰਡਾਂ ਚ ਅਸੀਂ ਤੌਰ ਕੈਂਡੀਡੇਟ ਮੈਂ ਵੀ ਭੰਮਿਆ ਹਦੋਂ ਲੋਕ ਕਹਿੰਦੇ ਸੀ ਸਾਡੀ ਬੱਚੀ ਨੂੰ ਸਾਡੇ ਬੇਟੇ ਨੂੰ ਸਾਡੇ ਭਤੀਜੇ ਨੂੰ ਸਾਡੇ ਜਵਾਨ ਢੀ ਨੂੰ ਨੌਕਰੀ ਮਿਲੀ ਆ ਤੇ ਸਿਰਫ ਔਰ ਸਿਰਫ ਸਾਡੀ ਕਾਬਲੀਅਤ ਤੇ ਮਿਲੀ ਮੈਰਿਟ ਤੇ ਮਿਲੀ ਸਾਡੀ ਕੋਈ ਸ਼ਿਫਾਰਿਸ਼ ਨਹੀਂ ਸੀ ਨਾ ਸਾਨੂੰ ਲੋੜ ਪਈ ਨਾ ਕਿਤੇ ਪੈਸਾ ਲੱਗਿਆ ਨਹੀਂ ਤੇ ਭਗਵੰਤ ਮਾਨ ਜੀ ਦੀ ਸਰਕਾਰ ਹੋਣ ਤੋਂ ਪਹਿਲਾਂ ਪੰਜਾਬ 'ਚ ਨੈਰੇਟਿਵ ਪਰਸੈਪਸ਼ਨ ਸੀ ਇੱਕ ਧਾਰਨਾ ਸੀ ਕਿ ਜੇ ਬੱਚੇ ਨੂੰ ਨੌਕਰੀ ਤੇ ਲਵਾਉਣਾ ਹੈ ਸਰਕਾਰੀ ਤੇ 10-50 ਲੱਖ ਰੁਪਏ ਦਾ ਇੰਤਜ਼ਾਮ ਇਪੀਰੀਐਂਸ ਕਰਕੇ ਰੱਖਦੇ ਸੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹ ਇਹ ਜਿਹੜਾ ਤੱਕਾ ਨੌਜਵਾਨਾਂ ਨਾਲ ਹੋ ਰਿਹਾ ਸੀ ਇਨਜਸਟਿਸ ਸੀ ਇਨੂੰ ਖਤਮ ਕੀਤਾ ਔਰ ਆਮ ਆਦੀ ਪਾਰਟੀ ਦੀ ਖਾਸੀਅਤ ਹੈ ਔਰ ਸਾਡੀ ਪ੍ਰਾਇੋਰਟੀ ਹੈ ਜਿੱਥੇ ਅਸੀਂ ਕਿਸਾਨਾਂ ਨੂੰ ਨੌਜਵਾਨਾਂ ਨੂੰ ਹੈਲਥ ਸੈਕਟਰ ਦੀ ਗੱਲ ਕਰਦੇ ਆ ਗਵਰਨੈਂਸ ਦੀ ਗੱਲ ਕਰਦੇ ਆ ਉੱਥੇ ਸਭ ਤੋਂ ਜ਼ਰੂਰੀ ਚੁਣੌਤੀ ਸੀ ਪੰਜਾਬ ਦਾ ਬ੍ਰੇਨ ਡレイン ਰੋਕਿਆ ਜਾਵੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਕਾਬਲੀਅਤ ਤੇ ਮੈਰਿਟ ਤੇ ਬਿਨਾ ਭੇਦ ਭਾਪ ਤੋਂ ਬਿਨਾ ਸ਼ਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ ਔਰ ਇਹਦੇ ਨਾਲ ਜਿੱਥੇ ਲਗਾਤਾਰ ਲੋਕਾਂ ਦਾ ਭਰੋਸਾ ਵਧ ਰਿਹਾ ਉੱਥੇ ਮਾਈਗ੍ਰੇਸ਼ਨ ਤੇ ਵੀ ਫਲ ਪੈ ਰਹੀ ਹੈ ਔਰ ਨੌਜਵਾਨ ਜਿਹੜੇ ਆ ਜਦੋਂ ਅਸੀਂ ਆਮ ਲੋਕਾਂ 'ਚ ਵਿਚਰਦੇ ਆਂ ਤੇ ਆਮ ਪਰਿਵਾਰਾਂ ਦੇ ਬੱਚੇ ਆ ਕੇ ਦੱਸਦੇ ਆ ਵੀ ਮੇਰੀ ਨੌਕਰੀ ਮਿਲੀ ਆ ਇਹ ਪੰਜਾਬ ਦੀ ਇੱਕ ਬਿਹਤਰੀਨ ਸਾਈਨ ਹੈ ਸੋ ਅੱਜ ਪੰਜਾਬ ਦੇ ਨੌਜਵਾਨਾਂ ਦੀ ਕੀਤੇ ਗਏ 2.5 ਸਾਲਾਂ ਦੀ ਨੌਕਰੀਆਂ ਨੂੰ ਕੀਤੇ ਗਏ ਕੰਮ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ ਇਸ ਤੋਂ ਇਲਾਵਾ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੈ ਤਾਂ ਤੁਸੀਂ ਦੱਸੋ ਬਹੁਤ ਬਹੁਤ